ਸਾਡੇ ਐਮਐਲਏ ਸਾਹਿਬ ਦਾ ਜਨਮ ਦਿਨ ਦਾ ਪਹਿਲਾਂ ਤਾਂ ਐਮਐਲਏ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਾਂ। ਇਹ ਇਸੇ ਤਰ੍ਹਾਂ ਹੀ ਸਾਡੀ ਸੇਵਾ, ਸਾਰੇ ਹਲਕੇ ਦੀ ਸੇਵਾ ਕਰਦੇ ਰਹਿਣ। ਇਹੋ ਜਿਹਾ ਐਮਐਲਏ ਸਾਨੂੰ ਨਹੀਂ ਮਿਲਣਾ ਜੀ। ਤੇ ਮੈਂ ਕਹਿੰਦਾ ਬਾਬਾ ਜੀ ਜਲਦੀ ਇਹਨਾਂ ਨੂੰ ਮੰਤਰੀ ਬਣਾ। ਕੰਮ ਭਾਜੀ, ਕੰਮ ਬੋਲਦੇ, ਪਿਆਰ ਬੋਲਦਾ ਭਾਜੀ, ਇਹ ਲੋਕਾਂ ਦਾ ਪਿਆਰ ਹੈ। ਦੇਖੋ, ਸਾਰਾ ਕੁਝ ਕਮਾਣਾ ਬਹੁਤ ਸੌਖਾ, ਇਹੋ ਜਿਹਾ ਪਿਆਰ ਕਮਾਣਾ ਬਹੁਤ ਔਖਾ ਭਾਜੀ। ਇਹ ਸਾਡੇ ਐਮਐਲਏ ਸਾਹਿਬ ਨੇ ਕਮਾਇਆ ਹੋਇਆ ਤੇ ਲੋਕਾਂ ਨੂੰ ਸ਼ਾਹ ਵਿਆਹ ਗਈ ਹੈ।
ਸ਼੍ਰੀ ਰਾਧੇ ਕ੍ਰਿਸ਼ਨ ਗਊਧਾਮ ਕੈਂਟ ਵੱਲੋਂ, ਸਾਰੀ ਕਮੇਟੀ ਮੈਂਬਰਾਂ ਵੱਲੋਂ ਅੱਜ ਸਾਡੇ ਐਮਐਲਏ ਕੁਲਵੰਤ ਸਿੱਧੂ ਜੀ, ਜਿਨ੍ਹਾਂ ਦਾ ਜਨਮ ਦਿਨ, ਬਹੁਤ ਬਹੁਤ ਪਹਿਲਾਂ ਤਾਂ ਸਾਡੀ ਕਮੇਟੀ ਵੱਲੋਂ ਮੁਬਾਰਕਬਾਦ।
ਆਪ ਦੇਖੋ ਲੋਕਾਂ ਦਾ ਪਿਆਰ ਆਪਣੇ ਮਹਿਬੂਬ ਨੇਤਾ ਦੇ ਪ੍ਰਤੀ, ਲੀਡਰ ਦੇ ਪ੍ਰਤੀ, ਜੋ ਕਿ ਆਪ ਵੀ ਛੋਟਾ ਆ ਜੇ, ਵੱਡਾ ਆ ਜੇ, ਭੈਣ ਆ ਜੇ, ਕੋਈ ਬਜ਼ੁਰਗ ਆ ਜੇ, ਉਹਨਾਂ ਨੂੰ ਸਤਿਕਾਰ ਨਾਲ ਮਿਲਦੇ ਆ। ਚੌਵੀ ਘੰਟੇ ਲੋਕਾਂ ਦੇ ਵਿੱਚ ਹੀ ਬੈਠੇ ਨੇ। ਲੋਕ ਦਫ਼ਤਰਾਂ ਦੇ ਵਿੱਚ ਲਿਖ ਕੇ ਲਾਇਆ ਹੁੰਦਾ ਸੀ ਵੀ ਸਵੇਰੇ ਅੱਠ ਤੋਂ ਦਸ ਮਿਲਾਂਗੇ ਜਾਂ ਦਸ ਤੋਂ ਬਾਰਾਂ ਮਿਲਾਂਗੇ, ਸ਼ਾਮ ਨੂੰ ਇੰਨੇ ਵਜੇ। ਐਮਐਲਏ ਸਾਹਿਬ ਚੌਵੀ ਘੰਟੇ ਪਬਲਿਕ ਦੇ ਵਿੱਚ ਨੇ। ਇਹ ਲੋਕਾਂ ਦਾ ਪਿਆਰ ਹੀ ਆ ਤੇ ਤੁਸੀਂ ਅੱਜ ਆਪ ਹੀ ਦੇਖੋ ਇਕੱਠ।
ਇੰਨਾ ਪਿਆਰ, ਇੰਨਾ ਸਤਿਕਾਰ ਲੋਕਾਂ ਦਾ ਮਿਲ ਰਿਹਾ ਵੀ ਮੇਰੇ ਕੋਲੇ ਲਫ਼ਜ਼ ਨਹੀਂ ਹੈ ਕਿੰਨਾ ਲਫ਼ਜ਼ਾਂ ਨਾਲ ਮਾਤਾਵਾਂ, ਭੈਣਾਂ ਦਾ, ਨੌਜਵਾਨਾਂ ਦਾ, ਸਾਥੀਆਂ ਦਾ, ਬਜ਼ੁਰਗਾਂ ਦਾ ਧੰਨਵਾਦ ਕਰਾਂ ਕਿ ਰਾਤ ਬਾਰਾਂ ਵਜੇ ਤੋਂ ਲੈ ਕੇ ਹੁਣ ਤੱਕ ਟੈਲੀਫੋਨ ਦੀਆਂ ਬੈਟਰੀਆਂ ਵੀ ਕਹਿ ਲਓ ਵੀ ਚਾਰ ਵਾਰੀ ਚਾਰਜ ਕਰਨੀਆਂ ਪਈਆਂ ਨੇ ਤੇ ਲੋਕ ਕੇਕ, ਬੁੱਕੇ ਤੇ ਆਪਣੇ ਆਸ਼ੀਰਵਾਦ ਦੇਣ ਲਈ ਆ ਰਹੇ ਨੇ।
ਅੱਜ ਲੁਧਿਆਣਾ ਦੇ ਹਲਕਾ ਆਤਮ ਨਗਰ ਦੇ ਵਿੱਚ ਐਮਐਲਏ ਕੁਲਵੰਤ ਸਿੰਘ ਸਿੱਧੂ ਦਾ ਜਨਮਦਿਨ ਬੜੇ ਹੀ ਧੂਮਧਾਮ ਅਤੇ ਢੋਲ ਵਜਾ ਕੇ ਮਨਾਇਆ ਗਿਆ, ਜਿਸ ਦੇ ਵਿੱਚ ਐਮਐਲਏ ਕੁਲਵੰਤ ਸਿੰਘ ਸਿੱਧੂ ਵੱਲੋਂ ਕਿਹਾ ਗਿਆ ਕਿ ਉਹਨਾਂ ਨੂੰ ਪਿਆਰ ਕਰਨ ਵਾਲੇ ਦੂਰੋਂ ਦੂਰੋਂ ਉਹਨਾਂ ਨੂੰ ਜਨਮਦਿਨ ਦੀਆਂ ਮੁਬਾਰਕਾਂ ਦੇਣ ਲਈ ਪਹੁੰਚ ਰਹੇ ਹਨ। ਉਤੇ ਇਸ ਮੌਕੇ ਐਮਐਲਏ ਕੁਲਵੰਤ ਸਿੰਘ ਸਿੱਧੂ ਵੱਲੋਂ ਲੋਕਾਂ ਦਾ ਧੰਨਵਾਦ ਕੀਤਾ ਗਿਆ, ਜਿਨ੍ਹਾਂ ਵੱਲੋਂ ਉਹਨਾਂ ਦੇ ਜਨਮ ਦਿਨ ਤੇ ਪਿਆਰ ਦਿੱਤਾ ਗਿਆ।
ਦੇਖੋ ਜੀ, ਅੱਜ ਮੈਂ ਕਹਿੰਦਾ ਪੂਰੇ ਲੁਧਿਆਣੇ 'ਚ ਉਤਸ਼ਾਹ ਦਾ ਮਾਹੌਲ ਹੈ। ਸਾਡੇ ਐਮਐਲਏ ਸਾਹਿਬ ਦਾ ਜਨਮ ਦਿਨ ਦਾ ਪਹਿਲਾਂ ਤਾਂ ਐਮਐਲਏ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਾਂ। ਇਹ ਇਸੇ ਤਰ੍ਹਾਂ ਹੀ ਸਾਡੀ ਸੇਵਾ, ਸਾਰੇ ਹਲਕੇ ਦੀ ਸੇਵਾ ਕਰਦੇ ਰਹਿਣ। ਇਹੋ ਜਿਹਾ ਐਮਐਲਏ ਸਾਨੂੰ ਨਹੀਂ ਮਿਲਣਾ ਜੀ। ਤੇ ਮੈਂ ਕਹਿੰਦਾ ਬਾਬਾ ਜੀ ਜਲਦੀ ਇਹਨਾਂ ਨੂੰ ਮੰਤਰੀ ਬਣਾਉਣ ਤਾਂ ਕਿ ਹੋਰ ਡਟ ਕੇ ਸੇਵਾ ਕਰ ਸਕਣ।
ਕਹਿ ਸਕਦੇ ਹਾਂ ਵਿਆਹ ਦਾ ਮਾਹੌਲ ਬਣਿਆ ਪਿਆ।
ਮੈਂ ਤਾਂ ਪਹਿਲਾਂ ਹੀ ਕਿਹਾ ਜੀ, ਦੇਖੋ ਪੂਰੇ ਲੁਧਿਆਣੇ 'ਚ ਵਿਆਹ ਦਾ ਮਾਹੌਲ ਹੈ ਜੀ, ਲੋਕਾਂ ਨੂੰ ਚਾਅ ਚੜਿਆ। ਅੱਜ ਦਾ ਨਹੀਂ, ਰਾਤ ਦਾ ਹੀ, ਰਾਤੀ ਦੀ ਇਕੱਠੇ, ਰਾਤ ਸ਼ਾਮੀ ਛੇ ਵਜੇ ਤੋਂ ਕੱਲ ਦਾ ਕੰਮ ਸ਼ੁਰੂ ਚੱਲ ਰਿਹਾ।
ਕਹਿ ਸਕਦੇ ਹਾਂ।
ਹਾਂਜੀ।
ਕੰਮ ਬੋਲਦੇ ਭਾਈ।
ਕੰਮ ਭਾਜੀ, ਕੰਮ ਬੋਲਦੇ, ਪਿਆਰ ਬੋਲਦਾ ਭਾਜੀ, ਇਹ ਲੋਕਾਂ ਦਾ ਪਿਆਰ ਹੈ। ਦੇਖੋ, ਸਾਰਾ ਕੁਝ ਕਮਾਣਾ ਬਹੁਤ ਸੌਖਾ, ਇਹੋ ਜਿਹਾ ਪਿਆਰ ਕਮਾਣਾ ਬਹੁਤ ਔਖਾ ਭਾਜੀ। ਉਹ ਸਾਡੇ ਐਮਐਲਏ ਸਾਹਿਬ ਨੇ ਕਮਾਇਆ ਹੋਇਆ ਤੇ ਲੋਕਾਂ ਨੂੰ ਸ਼ਾਹ ਵਿਆਹ ਗਈ ਹੈ ਜੀ।
ਜੈ ਗਊ ਮਾਤਾ, ਜੈ ਗੋਪਾਲ। ਮਹਿੰਦਰਜੀਤ ਚੋਪੜਾ, ਸ਼੍ਰੀ ਰਾਧੇ ਕ੍ਰਿਸ਼ਨ ਗਊਧਾਮ ਕੈਂਟ ਵੱਲੋਂ, ਸਾਰੀ ਕਮੇਟੀ ਮੈਂਬਰਾਂ ਵੱਲੋਂ ਅੱਜ ਸਾਡੇ ਐਮ ਐਲ ਏ ਕੁਲਵੰਤ ਸਿੱਧੂ ਜੀ, ਜਿਨ੍ਹਾਂ ਦਾ ਜਨਮ ਦਿਨ, ਬਹੁਤ ਬਹੁਤ ਪਹਿਲਾਂ ਤਾਂ ਸਾਡੀ ਕਮੇਟੀ ਵੱਲੋਂ ਮੁਬਾਰਕਬਾਦ। ਔਰ ਅੱਜ ਬਹੁਤ ਹੀ ਵਧੀਆ ਇੰਤਜ਼ਾਮ ਇਹਨਾਂ ਦਾ। ਸਾਡੇ ਜਿੰਨੇ ਵੀ ਕਮੇਟੀ ਮੈਂਬਰ ਸਾਹਿਬਾਨ, ਉਹਨਾਂ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ। ਪਰਮਾਤਮਾ ਇਸੇ ਤਰ੍ਹਾਂ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ ਔਰ ਸਾਰੇ ਪਰਿਵਾਰ ਨੂੰ ਤੰਦਰੁਸਤੀਆਂ ਬਖਸ਼ਣ ਔਰ ਇਸੇ ਤਰ੍ਹਾਂ ਹੀ ਮਿਹਨਤ ਸਦਕਾ ਅੱਗੇ ਵੱਧ ਕੇ ਸਾਡੀ ਜੋ ਗਊਸ਼ਾਲਾ ਦੀ ਸੇਵਾ ਕਰਦੇ ਆ ਰਹੇ ਨੇ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤਨ ਮਨ ਧਨ ਦੇ ਨਾਲ, ਹਰ ਤਰ੍ਹਾਂ ਦੇ ਨਾਲ, ਐਡਮਿਨਿਸਟ੍ਰੇਟ ਦੇ ਵਿੱਚ ਵੀ ਔਰ ਸਾਡੀ ਗਊਧਾਮ ਦੇ ਵਿੱਚ ਵੀ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਸਾਡੇ ਅੱਜ ਨਾਲ ਭੁਪਿੰਦਰ ਸ਼ਰਮਾ ਜੀ, ਅਸ਼ੋਕ ਸ਼ਰਮਾ ਜੀ, ਜਿੰਦੂ ਜੀ ਔਰ ਬਾਕੀ ਵੀ ਸਾਡੀ ਸਮੂਹ ਮੈਂਬਰ ਕਮੇਟੀ, ਅੱਜ ਉੱਥੇ ਗਊਸ਼ਾਲਾ ਦੇ ਵੱਲੋਂ ਸਾਡਾ ਸਿੱਧੂ ਸਾਹਿਬ ਦੇ ਦਫ਼ਤਰ 'ਚ ਕੇਕ ਕੱਟਿਆ ਗਿਆ ਔਰ ਉਹਨਾਂ ਦਾ ਬਹੁਤ ਮਾਨ ਸਨਮਾਨ ਕੀਤਾ ਗਿਆ। ਅਸੀਂ ਇਹਨਾਂ ਦਾ, ਸਿੱਧੂ ਸਾਹਿਬ ਦਾ ਔਰ ਉਹਨਾਂ ਦੀ ਸਾਰੀ ਟੀਮ ਦਾ, ਸਾਡੀ ਰਾਧੇ ਕ੍ਰਿਸ਼ਨ ਗਊਧਾਮ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੈ ਗਊ ਮਾਤਾ, ਜੈ ਗੋਪਾਲ।
ਤੁਸੀਂ ਆਪ ਦੇਖੋ ਲੋਕਾਂ ਦਾ ਪਿਆਰ ਆਪਣੇ ਮਹਿਬੂਬ ਨੇਤਾ ਦੇ ਪ੍ਰਤੀ, ਲੀਡਰ ਦੇ ਪ੍ਰਤੀ, ਜੋ ਕਿ ਆਪ ਵੀ ਛੋਟਾ ਆ ਜੇ, ਵੱਡਾ ਆ ਜੇ, ਭੈਣ ਆ ਜੇ, ਕੋਈ ਬਜ਼ੁਰਗ ਆ ਜੇ, ਉਹਨਾਂ ਨੂੰ ਸਤਿਕਾਰ ਨਾਲ ਮਿਲਦੇ ਆ। ਚੌਵੀ ਘੰਟੇ ਲੋਕਾਂ ਦੇ ਵਿੱਚ ਹੀ ਬੈਠੇ ਨੇ। ਲੋਕ ਦਫ਼ਤਰਾਂ ਦੇ ਵਿੱਚ ਲਿਖ ਕੇ ਲਾਇਆ ਹੁੰਦਾ ਸੀ ਵੀ ਸਵੇਰੇ ਅੱਠ ਤੋਂ ਦਸ ਮਿਲਾਂਗੇ ਜਾਂ ਦਸ ਤੋਂ ਬਾਰਾਂ ਮਿਲਾਂਗੇ, ਸ਼ਾਮ ਨੂੰ ਇੰਨੇ ਵਜੇ। ਐਮਐਲਏ ਸਾਹਿਬ ਚੌਵੀ ਘੰਟੇ ਹੀ ਪਬਲਿਕ ਦੇ ਵਿੱਚ ਨੇ। ਇਹ ਲੋਕਾਂ ਦਾ ਪਿਆਰ ਹੀ ਆ ਤੇ ਤੁਸੀਂ ਅੱਜ ਆਪ ਹੀ ਦੇਖੋ ਇਕੱਠ। ਤੁਸੀਂ ਮੀਡੀਆ ਤੀਜੀ ਅੱਖੋਂ ਤੁਹਾਨੂੰ ਜ਼ਿਆਦਾ ਪਤਾ ਲੱਗਦਾ ਕਿ ਕਿੰਨੇ ਕੁ ਲੋਕ ਜੁੜੇ ਆ।
ਛੇ ਤੋਂ ਸੱਤ ਘੰਟੇ ਹੋ ਗਏ, ਲਗਾਤਾਰ ਲਗਾਤਾਰ ਲੋਕ ਆ ਰਹੇ ਆ।
ਮੈਂ ਫੋਨ ਦਾ ਨਾ ਪਾਵਰ ਬੈਂਕ ਮੈਨੂੰ ਲੱਗਦਾ ਦੋ ਤਿੰਨ ਵਾਰੀ ਮੈਂ ਚਾਰਜ ਕਰ ਲਿਆ, ਤਿੰਨ ਚਾਰ ਵਾਰ ਮੈਂ ਲਾਈਵ ਕਰ ਚੁੱਕਿਆ ਇਹਦੇ ਤੋਂ, ਤੇ ਫੋਨ ਦੀ ਬੈਟਰੀ ਫੇਰ ਡਾਊਨ ਆ। ਮੁੰਡਾ ਫੋਟੋਆਂ ਖਿੱਚ ਰਿਹਾ, ਉਹ ਦੂਸਰੇ ਫੋਨ ਦੀ ਵੀ ਬੈਟਰੀ ਡਾਊਨ ਆ, ਮੇਰੇ ਆਪ ਦੇ ਫੋਨ ਦੀ ਵੀ ਬੈਟਰੀ ਡਾਊਨ। ਇਹ ਲੋਕਾਂ ਦਾ ਪਿਆਰ ਆ। ਅਸੀਂ ਲੋਕਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜੇ ਐਮਐਲਏ ਸਾਹਿਬ ਨੂੰ ਇੰਨਾ ਪਿਆਰ ਕਰਦੇ ਨੇ। ਧੰਨਵਾਦ ਜੀ।
ਅੱਜ ਤਾਂ ਪਹਿਲਾਂ ਜਨਮ ਦਿਨ ਦੀਆਂ ਮੁਬਾਰਕਾਂ।
ਤੁਹਾਨੂੰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਜੀ, ਕੀ ਕਹਿਣਾ ਚਾਹੁੰਦੇ ਆ, ਜਿਹੜਾ ਲੋਕਾਂ ਦਾ ਪਿਆਰ ਹੈ, ਕਿਸ ਤਰ੍ਹਾਂ ਦੇਖਦੇ ਹੋ?
ਇੰਨਾ ਪਿਆਰ, ਇੰਨਾ ਸਤਿਕਾਰ ਲੋਕਾਂ ਦਾ ਮਿਲ ਰਿਹਾ ਵੀ ਮੇਰੇ ਕੋਲੇ ਲਫ਼ਜ਼ ਨਹੀਂ ਹੈ ਕਿੰਨਾ ਲਫ਼ਜ਼ਾਂ ਨਾਲ ਮਾਤਾਵਾਂ, ਭੈਣਾਂ ਦਾ, ਨੌਜਵਾਨਾਂ ਦਾ, ਸਾਥੀਆਂ ਦਾ, ਬਜ਼ੁਰਗਾਂ ਦਾ ਧੰਨਵਾਦ ਕਰਾਂ ਕਿ ਰਾਤ ਬਾਰਾਂ ਵਜੇ ਤੋਂ ਲੈ ਕੇ ਹੁਣ ਤੱਕ ਟੈਲੀਫੋਨ ਦੀਆਂ ਬੈਟਰੀਆਂ ਵੀ ਕਹਿ ਲਓ ਵੀ ਚਾਰ ਵਾਰੀ ਚਾਰਜ ਕਰਨੀਆਂ ਪਈਆਂ ਨੇ ਤੇ ਲੋਕ ਕੇਕ, ਬੁੱਕੇ ਤੇ ਆਪਣੇ ਆਸ਼ੀਰਵਾਦ ਦੇਣ ਲਈ ਆ ਰਹੇ ਨੇ।
ਜੀ, ਪੰਜ ਤੋਂ ਛੇ ਘੰਟੇ ਹੋ ਗਏ, ਲਗਾਤਾਰ ਕੰਟੀਨਿਊਸ ਕੇਕ ਤੇ ਕੇਕ ਆ ਰਹੇ ਆ। ਕਿਸ ਤਰ੍ਹਾਂ ਦਾ ਤੁਹਾਨੂੰ ਪਿਆਰ ਮਿਲਿਆ ਪਹਿਲਾਂ ਤਾਂ ਇਹ ਲੱਗਦਾ?
ਇਹ ਤੁਸੀਂ ਆਪ ਹੀ ਦੇਖ ਲਓ ਵੀ ਕਿੰਨਾ ਅਹ, ਆਤਮਨਗਰ ਦੇ ਲੋਕ ਮੈਨੂੰ ਪਿਆਰ ਕਰਦੇ ਆ ਤੇ ਮੈਂ ਹਮੇਸ਼ਾ ਇਹਨਾਂ ਦਾ ਕਰਜ਼ਦਾਰ ਰਹੂੰਗਾ। ਇਹ ਆਪ ਮੁਹਾਰੇ ਲੋਕ ਉੱਠ ਕੇ ਆਏ ਨੇ। ਬਸ ਅਜੇ ਤੱਕ ਤਾਂ ਮੈਂ ਆਪਣੇ ਫੇਸਬੁੱਕ ਤੇ ਧੰਨਵਾਦ ਵੀ ਨਹੀਂ ਕਰਿਆ ਤੇ ਨਾ ਪਾਏ ਜੇ ਵੀ ਮੇਰਾ ਕੋਈ ਜਨਮ ਦਿਨ ਆ।
ਇਹ ਕਹਿ ਸਕਦੇ ਜਿਹੜੇ ਤੁਸੀਂ ਕੰਮ ਕੀਤੇ ਹੋਏ ਜਾਂ ਲੋਕਾਂ ਨਾਲ ਜਿਹੜਾ ਮੇਲ ਮਿਲਾਪ ਆ, ਉਹ ਸਭ ਤੋਂ
ਬਿਲਕੁਲ, ਜੇ ਅ, ਤੁਸੀਂ ਸੇਵਾ ਕਰਦੇ ਹੋ ਤਾਂ ਜਿਹੜੀ ਜਨਤਾ ਉਹ ਉਸ ਤੋਂ ਵੱਧ ਤੁਹਾਨੂੰ ਪਿਆਰ ਕਰਦੀ ਹੈ ਤੇ ਮੈਂ ਆਤਮ ਨਗਰ ਦੇ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਇਹ ਸੇਵਾ ਨਿਰੰਤਰ ਜਾਰੀ ਰੱਖੂ। ਬਾਬਾ ਦੀਪ ਸਿੰਘ ਮਹਾਰਾਜ ਰਹਿਮਤ ਕਰਨ ਤੇ ਮੈਨੂੰ ਅਸੀਸ ਦੇਵੇ ਸੰਗਤ ਵੀ ਸੇਵਾ ਕਰਦਾ ਨਾ ਮੈਂ ਕਦੇ ਅੱਕਾਂ ਤੇ ਨਾ ਮੈਂ ਥੱਕਾਂ, ਇਸੇ ਤਰ੍ਹਾਂ ਸੇਵਾ ਕਰਦਾ ਰਹਾਂ।
ਲੱਗਦਾ ਤਾਂ ਪੂਰਾ ਮਾਹੌਲ ਵਿਆਹ ਵਾਲਾ, ਕਿਤੇ ਢੋਲ ਲੈ ਕੇ ਆ ਰਹੇ, ਕੋਈ ਬੈਂਡ ਲੈ ਕੇ ਆ ਰਿਹਾ, ਕੋਈ ਮਿਊਜ਼ਿਕ ਚੱਲ ਰਿਹਾ, ਕਿਸ ਤਰ੍ਹਾਂ ਦਾ?
ਬਿਲਕੁਲ ਵਿਆਹ ਵਰਗਾ ਮਾਹੌਲ ਹੈ। ਇਹ ਮੇਰੇ ਜਨਮ ਦਿਨ ਨੂੰ ਇੱਕ ਤਿਉਹਾਰ ਵਾਂਗੂ ਮਨਾਉਂਦੇ ਨੇ।
ਜੀ, ਤੇ ਲਾਸਟ ਵਿੱਚ ਆਪਣੇ ਜਿਹੜੇ ਪਿਆਰ ਕਰਨ ਵਾਲੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਇਹਨਾਂ ਨੂੰ ਸਾਰਿਆਂ ਨੂੰ ਲਵ you ਕਹਿੰਦਾ ਯਾਰ।